ਤਾਂ ਹਾਂਜੀ, ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ। ਤਾਂ ਅੱਜ ਮੈਂ ਪਹੁੰਚਿਆ ਤੁਹਾਡੇ ਆਪਣੇ ਸ਼ੋਰੂਮ ਖਾਲਸਾ ਈ ਬਾਈਕ ਤੇ। ਖਾਲਸਾ ਈ ਬਾਈਕ ਵਾਲਿਆਂ ਨੇ ਜਿਹੜਾ ਕਿ ਇਸ ਵਾਰੀ ਦੀਵਾਲੀ ਦੇ ਮੌਕੇ ਬਹੁਤ ਵੱਡੀ ਵੱਡੀ ਆਫਰਸ ਲਗਾ ਛੱਡੀ ਹੈ, ਗਿਫਟ ਵੀ ਮਿਲ ਰਹੇ ਨੇ। ਤਾਂ ਚਲਦੇ ਆ ਭਾਜੀ ਕੋਲ, ਗੱਲਬਾਤ ਕਰਦੇ ਆ। ਤੁਹਾਨੂੰ ਇਹਨਾਂ ਦਾ ਦੱਸ ਦਈਏ ਜਿਹੜਾ ਕਿ ਰਿਪੇਅਰਿੰਗ ਦੇ ਮਾਮਲੇ ਦੇ ਵਿੱਚ ਭਾਜੀ ਬਹੁਤ ਵਧੀਆ ਕਾਰੀਗਰ ਨੇ। ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੜਾ ਨਾਮ ਸੁਣਿਆ ਜੀ ਭਾਜੀ ਤੁਹਾਡਾ।
ਪਰਮਾਤਮਾ ਦੀ ਕਿਰਪਾ ਜੀ।
ਕਿੰਨੇ ਸਾਲ ਹੋ ਗਏ ਭਾਜੀ ਤੁਹਾਨੂੰ ਕੰਮ ਕਰਦੇ ਨੂੰ?
ਆਪਾਂ ਨੂੰ 3-4 ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ ਜੀ।
ਹਰ ਈ ਬਾਈਕ ਰਿਪੇਅਰ ਕਰਦੇ ਨੇ?
ਹਰੇਕ ਤਰ੍ਹਾਂ ਦਾ ਮਾਡਲ, ਕੋਈ ਤਰ੍ਹਾਂ ਦਾ ਆ ਜੇ, ਕਿਸੇ ਕੰਪਨੀ ਦਾ ਹੋਵੇ, ਆਪਾਂ ਰਿਪੇਅਰ ਕਰਦੇ ਹਾਂ ਸਾਰੇ ਜੀ।
ਭਾਜੀ, ਇੱਕ ਬਾਜ਼ਾਰ ਦੇ ਵਿੱਚ ਆਪਾਂ ਜਾਂਦੇ ਆ, ਈ ਬਾਈਕ ਸਾਰੇ ਦੇ ਰਹੇ ਨੇ, ਪਰ ਉਹਨੂੰ ਖਰਾਬ ਹੋ ਜੇ ਤਾਂ ਕੋਈ ਸਹੀ ਨਹੀਂ ਕਰ ਪਾਉਂਦਾ ਜਾਂ ਕੋਈ ਪਾਰਟ ਨਹੀਂ ਮਿਲਦਾ ਹੁੰਦਾ।
ਜੀ ਆਪਾਂ ਵੀਰੇ ਹਰੇਕ ਤਰ੍ਹਾਂ, ਕਿਸੇ ਤਰ੍ਹਾਂ ਦਾ ਵਹੀਕਲ ਆਏ, ਹਰੇਕ ਦੀ ਰਿਪੇਅਰਿੰਗ ਕਰਦੇ ਆ। ਪਾਰਟ ਹਰੇਕ ਤਰ੍ਹਾਂ ਸਾਰੇ ਆਪਣੇ ਕੋਲ ਮੌਜੂਦ ਮਿਲਦੇ ਨੇ।
ਹਰ ਪਾਰਟ ਤੁਹਾਡੇ ਕੋਲ ਹੁੰਦੇ ਨੇ।
ਬਿਲਕੁਲ ਬਿਲਕੁਲ ਜੀ।
ਤਾਂ ਪਹਿਲੇ ਤੁਹਾਨੂੰ ਸਾਨੂੰ ਦਿਖਾਓ ਕਿ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਵਹੀਕਲ ਨੇ, ਫਿਰ ਉਸ ਤੋਂ ਬਾਅਦ ਆਪਾਂ ਤੁਹਾਡੇ ਪਾਰਟਸ ਵੀ ਵੇਖਦੇ ਹਾਂ।
ਹਾਂਜੀ,
ਭਾਜੀ, ਇਹ ਕਿਹੜਾ ਵਹੀਕਲ ਹੈ?
ਇਹ ਐਕਟਿਵਾ ਮਾਡਲ ਆ ਗਿਆ ਵੀਰ ਜੀ।
ਜੀ ਵਾਹ ਜੀ ਵਾਹ, ਇਹ ਤਾਂ ਸੱਚੀ ਐਕਟਿਵਾ ਦੀ ਤਰ੍ਹਾਂ ਲੱਗਦਾ ਜੀ।
ਸੇਮ ਜਮਾ ਡਿਟੋ ਐਕਟਿਵਾ ਕਾਪੀ।
ਇਹ ਤਾਂ ਮਹਿੰਗਾ ਹੀ ਬੜਾ ਹੋਣਾ ਭਾਜੀ।
ਨਹੀਂ, ਕੋਈ ਜ਼ਿਆਦਾ ਮਹਿੰਗਾ ਨਹੀਂ ਗਾ ਜੀ।
ਐਕਟਿਵਾ ਕੋਈ ਲੱਖ ਰੁਪਏ ਦੀ ਹੈ, 1.5 ਲੱਖ ਰੁਪਏ ਦੀ ਹੋਏਗੀ ਜੀ।
ਨਹੀਂ ਜੀ, ਨਹੀਂ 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 ਜੀ।
ਇਹ ਕਿੰਨੇ ਦਾ ਹੈ ਜੀ?
ਹਾਂਜੀ, ਇਹ ਸਿਰਫ ਆਪਾਂ ਦੇ ਰਹੇ 57,000 ਦਾ ਦੀਵਾਲੀ ਆਫਰ ਤੇ ਜੀ।
57,000 ਰੁਪਏ ਦਾ ਜੀ, ਸਿਰਫ 57,000 ਦਾ।
ਹਾਂਜੀ, ਸਿਰਫ 57।
ਕੀ ਭਾਜੀ, ਇਹਦੀ ਖਾਸੀਅਤ ਕੀ ਹੈ?
ਇਹ ਵੀਰ ਜੀ ਇੱਕ ਸਭ ਤੋਂ ਹੈਵੀ ਮਾਡਲ ਆ ਜੀ।
ਜੀ।
ਠੀਕ ਹੈ ਜੀ, ਇਹ 70 ਤੋਂ 75 ਕਿਲੋਮੀਟਰ ਚੱਲਦਾ ਇੱਕ ਵਾਰੀ ਚਾਰਜ ਹੋ ਕੇ।
ਵਾਹ ਜੀ ਵਾਹ।
12 ਇੰਚੀ ਚੱਕਾ ਜੀ, ਡਬਲ ਡਿਕਸ ਆ ਜੀ। ਇਹ ਭਾਵੇਂ ਤਿੰਨ ਸਵਾਰੀਆਂ ਬੈਠ ਜਾਣ, ਇਹਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਹੈਗੀ।
ਭਾਜੀ, 57 75 ਕਿਲੋਮੀਟਰ ਜਿਹੜਾ ਕਿ ਚੱਲ ਜਾਏਗੀ।
ਚੱਲੇਗਾ ਬਿਲਕੁਲ ਜੀ।
ਇੱਕ ਦਿਨ 'ਚ ਕਿੰਨੇ ਦਾ ਪੈਟਰੋਲ ਬਚਾ ਲੇਗੀ ਜੀ ਇਹ?
ਇਹ ਤੁਸੀਂ ਆਪੇ ਹਿਸਾਬ ਲਾ ਲਓ ਜੀ।
ਮੈਨੂੰ ਲੱਗਦਾ ਪੈਟਰੋਲ ਦੇ ਪੈਸੇ ਤਾਂ ਪੂਰੇ ਕਰ ਦੇਗੀ।
ਇਹ ਤਾਂ ਜੀ ਆਪਣਾ 7-8 ਮਹੀਨਿਆਂ ਚ ਆਪਦਾ ਮੁੱਲ ਪੂਰਾ ਕਰ ਦੇਗੀ ਜੀ।
ਵਾਹ ਜੀ ਵਾਹ।
ਹਾਂਜੀ, 6 ਬੈਟਰੀਆਂ ਚ ਹੈ ਜੀ।
ਕਿੰਨੀ ਬੈਟਰੀ ਪੈਂਦੀ ਭਾਜੀ ਇਹਦੇ 'ਚ? 6 ਬੈਟਰੀ ਪੈਂਦੀ।
6 ਬੈਟਰੀ ਚ ਹੈ ਜੀ।
ਤੇ ਗਰੰਟੀ ਵਾਰੰਟੀ ਹੈ ਕੋਈ ਇਹਦੀ?
ਨਹੀਂ ਜੀ, ਸਾਲ ਦੀ ਪੂਰੀ ਵਾਰੰਟੀ ਹੈਗੀ ਜੀ ਆਪਣੀ।
ਸਾਲ ਦੀ ਪੂਰੀ ਵਾਰੰਟੀ ਹੈ ਜੀ।
ਹਾਂਜੀ, ਸਾਲ ਦੀ ਪੂਰੀ ਜੀ।
ਵਾਹ ਜੀ ਵਾਹ। ਇਹ ਕਿਹੜਾ ਮਾਡਲ ਹੈ ਭਾਜੀ?
ਇਹ ਇੱਕ ਨਵਾਂ ਮਾਡਲ ਹੈ ਜੀ। ਇਹ ਆਪਣੇ ਕੋਲ ਸਾਰਾ ਮਾਲ ਟੌਕਸਮੋ ਕੰਪਨੀ ਦਾ ਜੀ।
ਜੀ ਜੀ।
ਆਮ ਇਹ ਨਹੀਂ ਹੈਗਾ ਵੀ ਇਹਦਾ ਲੈ ਆ, ਦੁੰਦਾ ਲੈ ਆ, ਮਿਕਸ ਰੱਖ ਲਾ। ਇੱਕੋ ਕੰਪਨੀ ਦਾ ਮਾਲ ਆਪਣੇ ਕੋਲ ਟੌਕਸਮੋ ਕੰਪਨੀ ਦਾ ਜੀ।
ਵਾਹ ਜੀ ਵਾਹ। ਇਹਦੇ ਤੇ ਇਹਦੇ 'ਚ ਫਰਕ ਕੀ ਹੈ ਭਾਜੀ?
ਇਹ ਜਨਾਬ ਟੌਕਸਮੋ ਨੇ ਆਪਦਾ ਬ੍ਰਾਂਡ ਬਣਾਇਆ ਹੋਇਆ ਜੀ।
ਜੀ।
ਇਸ ਤਰ੍ਹਾਂ ਤੁਹਾਨੂੰ ਬਾਜ਼ਾਰ ਦੇ ਵਿੱਚ ਕਿਸੇ ਕੋਲੇ ਨਹੀਂ ਮਾਡਲ ਮਿਲੇਗਾ, ਕਿਸੇ ਵੀ ਕੰਪਨੀ ਨੇ ਨਹੀਂ ਤਿਆਰ ਕੀਤਾ ਜੀ।
ਜੀ। ਇਹ ਕਿੰਨੇ ਦਾ ਮਿਲਣ ਜਾ ਰਿਹਾ ਜੀ?
ਇਹ ਸਿਰਫ ਸਿਰਫ 48,000 ਦਾ ਜੀ।
48,000 ਰੁਪਏ ਦਾ।
ਹਾਂਜੀ, ਇਹ 85 ਕਿਲੋਮੀਟਰ ਦੀ ਐਵਰੇਜ ਹੈ ਜੀ ਇਹਦੀ।
ਭਾਜੀ, ਬਾਜ਼ਾਰ ਦੇ 85 ਕਿਲੋਮੀਟਰ ਦੀ ਐਵਰੇਜ।
ਬਿਲਕੁਲ ਜੀ, ਬਿਲਕੁਲ।
ਇਹ ਭਾਜੀ ਮਹਿੰਗਾ ਤਾਂ 75 ਦੀ ਹੁੰਦੇ, ਉਹ ਸਸਤਾ ਤਾਂ 85 ਦੀ।
ਇਹ ਹੈਵੀ ਚ ਆ ਗਿਆ ਨਾ ਜੀ, ਵੱਡੇ ਮਾਡਲ ਆ ਗਿਆ ਜੀ, 12 ਇੰਚੀ ਹੈ। ਜਿੰਨਾ ਹੈਵੀ ਹੋਏਗਾ ਬੈਟਰੀ ਦਾ ਐਵਰੇਜ ਘਟੇਗੀ, ਉਹ ਫਰਕ ਪੈ ਜਾਂਦਾ ਜੀ।
ਲੋਡ ਉਹਨੇ ਜੀ।
ਆਪਾਂ ਗੁੰਮਰਾਹ ਕਰਕੇ ਕਹਿ ਦਈਏ ਵੀ ਉਹ ਵੱਡਾ ਜੀ ਐਵਰੇਜ ਵੱਧ ਦੇਵੇਗਾ, ਗਲਤ ਕੰਮ ਨਹੀਂ ਕਰਦੇ ਆਪਾਂ।
ਜੀ।
ਹਾਂਜੀ, ਇਹਦੀ ਐਵਰੇਜ 85 ਕਿਲੋਮੀਟਰ ਦੀ ਹੈ ਜੀ।
ਭਾਜੀ, ਇਹ ਜੀ ਐਕਟਿਵਾ ਦਾ ਬਾਜ਼ਾਰ ਦੇ 33,000 ਰੁਪਏ ਦੀ ਮਿਲ ਰਹੀ ਹੈ।
ਨਹੀਂ ਜਨਾਬ, 33 ਵਾਲਾ ਕੰਮ ਆਪਾਂ ਨਹੀਂ ਕਰਦੇ ਜੀ।
33 ਵਾਲਾ ਕੰਮ ਨਹੀਂ ਕਰਦੇ।
ਨਹੀਂ ਜੀ।
ਉਹਦੇ ਚ ਕੀ ਹੈ 33 ਵਾਲੇ ਚ?
ਵੇਖੋ ਜੀ, ਕਸਟਮਰ ਨੂੰ ਮੁੜ ਕੇ ਇੱਕ ਵਾਰੀ ਪੈਸਾ ਇਕੱਠਾ ਕਰਦਾ ਕਿਵੇਂ ਦਿਹਾੜੀਆਂ ਲਾ ਕੇ ਬੰਦਾ ਮਿਹਨਤ ਕਰਕੇ ਜੀ, ਤੇ ਕੱਲ੍ਹ ਨੂੰ ਦਿੱਕਤ ਆ ਜੇ 33 ਦਾ ਕੋਈ ਹੱਲ ਨਹੀਂ ਹੈਗਾ ਗਾ।
ਜੀ। ਜੀ।
ਇਹ ਆਪਾਂ ਗਰੰਟੀ 'ਚ ਦਿਓ, ਵਧੀਆ ਚੀਜ਼ ਦਿਓ, 2 ਰੁਪਏ ਵੱਧ ਲੱਗ ਜਾਣਗੇ ਪਰ ਚੀਜ਼ ਵਧੀਆ ਹੁੰਦੀ ਹੈ ਜੀ।
ਵਾਹ ਜੀ ਵਾਹ, ਭਾਜੀ ਨੇ ਬਹੁਤ ਵਧੀਆ ਗੱਲ ਕਹੀ ਹੈ, 33 ਵਾਲਾ ਕੰਮ ਆਪਾਂ ਨਹੀਂ ਕਰਦੇ। ਅਸੀਂ ਜਿਹੜਾ ਕਿ ਗਰੰਟੀ ਦੇ ਨਾਲ, ਵਾਰੰਟੀ ਦੇ ਨਾਲ ਜਿਹੜੇ ਕਿ ਐਕਟਿਵਾ ਦਿੰਦੇ ਨੇ, ਚਾਹੇ ਅਗਲੇ ਕਹਿੰਦੇ 4-5 ਹਜ਼ਾਰ ਰੁਪਏ ਵੱਧ ਲਾ ਲਓ, ਪਰ ਵਧੀਆ ਚੀਜ਼ ਲੈ ਲਓ।
ਵਧੀਆ ਚੀਜ਼।
ਵਾਹ ਜੀ ਵਾਹ। ਹੋਰ ਕਿਹੜੀ ਕਿਹੜੀ ਐਕਟਿਵਾ ਹੁੰਦੀ ਹੈ, ਈ ਬਾਈਕ ਹੁੰਦੀ ਹੈ ਤੁਹਾਡੇ ਕੋਲ?
ਆਪਣੇ ਕੋਲ ਹਰੇਕ ਮਾਡਲ ਹੈਗਾ ਜੀ। ਵੈਸਪਾ ਟਾਈਪ ਆ ਗਿਆ ਜੀ ਜਿਵੇਂ, ਉਹ ਸਿੰਪਲ ਮਾਡਲ ਆ ਗਿਆ ਜੀ।
ਜੀ। ਜੀ।
ਇਹ ਵੈਸਪਾ ਮਾਡਲ ਆ ਗਿਆ ਜੀ।
ਜੀ।
ਇਹ ਵੀ 6 ਬੈਟਰੀ ਵਿੱਚ ਹੈ ਜੀ।
ਜੀ। ਇਹਦੇ 'ਚ ਕੀ ਫੀਚਰ ਨੇ ਜੀ?
ਇਹ ਸਮਝ ਲਓ ਤੁਸੀਂ ਪੁਰਾਣੇ ਆਪਣੇ ਵੈਸਪਾ ਬਜਾਜ ਚੇਤਕ ਸਕੂਟਰ ਹੁੰਦਾ ਸੀ, ਸੇਮ ਉਹ ਚੀਜ਼ ਹੈ ਜੀ ਇਹ।
ਵਾਹ ਜੀ ਵਾਹ, ਕੀ ਬਾਤ ਹੈ ਭਾਜੀ। ਨਾਲੇ ਲੇਡੀਜ਼ ਦੇ ਚਲਾਉਣ ਲਈ ਵੀ ਬਹੁਤ ਛੋਟਾ ਜਿਹਾ ਹੈ, ਵਧੀਆ ਹੈਗਾ ਇਹਦੇ ਬਿਲਕੁਲ।
ਬਿਲਕੁਲ ਪਰਫੈਕਟ ਜੀ, ਬੱਚਾ ਵੀ ਚਲਾ ਸਕਦਾ ਹੈ।
ਬੱਚਾ ਵੀ ਚਲਾ ਸਕਦਾ ਜੀ ਤੁਹਾਡਾ। ਹੁਣ ਭਾਜੀ, ਇਹਨੂੰ ਚਲਾਉਣ ਵਾਸਤੇ ਕੋਈ ਲਾਇਸੈਂਸ ਦੀ ਲੋੜ ਨਹੀਂ ਹੁੰਦੀ ਮੈਨੂੰ ਲੱਗਦਾ ਹੈ।
ਨਾ ਜੀ ਨਾ, ਕੋਈ ਲੋੜ ਨਹੀਂ ਜੀ, ਨਾ ਲਾਇਸੈਂਸ, ਨਾ ਪ੍ਰਦੂਸ਼ਣ, ਨਾ ਕੋਈ।
ਨਹੀਂ ਜੀ। ਨਹੀਂ ਜੀ, ਬਹੁਤ ਵਧੀਆ ਜੀ।
ਹਾਂਜੀ,
ਇਹ ਕਿੰਨੇ ਦਾ ਮਿਲਣ ਜਾ ਰਿਹਾ ਜੀ?
ਇਹ ਆਪਾਂ ਦੇ ਰਹੇ ਜੀ 47,000 ਦਾ, 6 ਬੈਟਰੀ ਵਿੱਚ।
47,000 ਦਾ, 6 ਬੈਟਰੀ, ਇਹਦੀ ਵੀ ਵਾਰੰਟੀ ਤੇ ਬੋਡੀ ਦੀ?
ਹਾਂਜੀ, ਸਾਲ ਦੀ ਜੀ। ਬਾਡੀ ਦੀ ਸਰ, ਬਾਡੀ ਮਜ਼ਬੂਤ ਇੰਨੀ ਹੈ, ਟੁੱਟਦੀ ਨਹੀਂ, ਲੋੜ ਹੀ ਨਹੀਂ ਪੈਂਦੀ ਗੀ।
ਕਿਆ ਪੱਕੀ ਗੱਲ ਹੈ ਭਾਜੀ?
ਜਿਵੇਂ ਮਰਜ਼ੀ ਕਰ ਲਓ, ਜਿਵੇਂ ਮਰਜ਼ੀ ਭਾਵੇਂ ਮੁੱਕੀਆਂ ਮਾਰੋ ਜੀ।
ਕਿਆ ਬਾਤ ਹੈ ਜੀ। ਤੇ ਟਾਇਰ ਟੂਰ ਕਿੰਨੇ ਇੰਚੀ ਇਹਦੇ?
10 ਇੰਚੀ ਚੱਕਾ ਜੀ।
ਕਿਆ ਬਾਤ ਹੈ ਭਾਜੀ।
ਹਾਂਜੀ,
ਤਾਂ ਤੁਸੀਂ ਵੇਖੋ ਜੀ, ਭਾਜੀ ਵੱਲੋਂ ਜਿਹੜਾ ਕਿ 4 ਸਾਲ ਤੋਂ, ਪਿਛਲੇ 3 ਤੋਂ 4 ਸਾਲ ਤੋਂ ਕੰਮ ਕੀਤਾ ਜਾ ਰਿਹਾ ਹੈ, ਆਪਦਾ ਇਹਨਾਂ ਨੇ ਨਾਮ ਬਣਾ ਲਿਆ ਪੂਰਾ। ਖਾਲਸਾ ਈ ਬਾਈਕ ਫਾਜ਼ਿਲਕਾ ਦੇ ਵਿੱਚ ਪੂਰਾ ਨਾਮ ਬਣਾ ਚੁੱਕਿਆ ਹੈ। ਇਹਨਾਂ ਜਿਹੜੇ ਇਹਨਾਂ ਕੋਲ ਮਾਡਲ ਨੇ, ਉਹ ਪੂਰੇ ਫਾਜ਼ਿਲਕਾ ਦੇ ਵਿੱਚ ਕਿੱਥੇ ਨਹੀਂ ਮਿਲਨੇ, ਮਿਲਨੇ ਤਾਂ ਖਾਲਸਾ ਈ ਬਾਈਕ ਵਾਲੇ ਕੋਲ ਮਿਲਨੇ। ਭਾਜੀ, ਪਹੁੰਚਣਾ ਕਿੱਥੇ ਹੈ?
ਤੁਸੀਂ ਪਹੁੰਚਣਾ ਜੀ ਖਾਲਸਾ ਈ ਬਾਈਕ ਨੇੜੇ ਟੀਵੀ ਟਾਵਰ।
ਤਾਂ ਭਾਜੀ, ਇਹ ਕਿਹੜਾ ਮਾਡਲ ਹੈ?
ਇਹ ਹੈਗਾ ਜੀ ਕਾਲਾ ਘੋੜਾ।
ਕਾਲਾ ਘੋੜਾ?
ਹਾਂਜੀ, ਇਹ ਵੇਖੋ ਤੁਸੀਂ, ਦੇਖੋ ਜੀ, ਇਹ ਕਾਲਾ ਘੋੜਾ ਜੀ।
ਇਹ ਕਿਹੜਾ ਘੋੜਾ ਹੈ ਜੀ? ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ।
ਇਹਦੇ 'ਚ ਕੀ ਫਰਕ ਹੈ ਭਾਜੀ?
ਇਹ ਵੀਰ ਜੀ ਇੱਕ ਵਾਰ ਚਾਰਜ ਕਰੇ ਤੋਂ 120 ਕਿਲੋਮੀਟਰ ਦੀ ਐਵਰੇਜ ਆਂਦੀ।
ਕਿੰਨੇ ਜੀ?
120 ਕਿਲੋਮੀਟਰ ਦੀ।
ਕਿਆ ਬਾਤ ਹੈ ਜੀ, 120 ਕਿਲੋਮੀਟਰ ਦੀ ਐਵਰੇਜ ਹੈ, ਬੋਰ ਜਾ ਕੇ ਬੰਦਾ ਵਾਪਸ ਆ ਜਾਏਗਾ ਜੀ।
ਇਹਦੀ ਟੌਪ ਸਪੀਡ ਵੀਰ ਜੀ ਇਹਦੀ 60 ਪਲੱਸ ਹੈ ਜੀ, 60 ਪਲੱਸ ਟੌਪ ਸਪੀਡ।
ਕਿੰਨੀ ਜੀ? ਤੇ ਆਮ ਵਹੀਕਲ ਦੀ ਕਿੰਨੀ ਹੁੰਦੀ ਹੈ ਈ ਬਾਈਕ ਦੀ?
ਆਮ ਹੁੰਦੀ ਹੈ ਜੀ 25 30, 25 30 ਹੁੰਦੀ ਹੈ ਜੀ।
ਇਹਦੀ 60 ਦੀ ਹੈ ਜੀ।
ਹਾਂਜੀ,
ਕਿਆ ਬਾਤ ਹੈ। ਗਾਰੰਟੀ ਵਾਰੰਟੀ ਭਾਜੀ?
ਸਾਲ ਦੀ ਜੀ, ਸਾਲ ਦੀ, ਸਾਲ ਦੀ।
ਸਾਲ ਦੀ ਵਾਰੰਟੀ। ਭਾਜੀ, ਤੁਹਾਡੇ ਤੋਂ ਲੈਣ ਦਾ ਫਾਇਦਾ ਕੀ ਹੈ?
ਸਾਡੇ ਤੋਂ ਵਹੀਕਲ ਕੋਈ ਵੀ ਲੈਂਦਾ, ਇੱਕ ਸਰਵਿਸ ਫ੍ਰੀ ਹੈਗੀ ਆ, ਬਿਲਕੁਲ ਫ੍ਰੀ ਹੈ ਜੀ।
ਇੱਕ ਸਰਵਿਸ ਫ੍ਰੀ ਭਾਜੀ। ਵਾਹ ਜੀ ਵਾਹ, ਇਹਨਾਂ ਦਾ ਸਰਵਿਸ ਵੀ ਇਹ ਕਰ ਦਿੰਦੇ ਨੇ।
ਹਾਂਜੀ ਹਾਂਜੀ,
ਜਿਹੜਾ ਵੀ ਇਹਨਾਂ ਕੋਲ ਵਹੀਕਲ ਲਏਗਾ, ਇੱਕ ਵਾਰੀ ਸਰਵਿਸ ਫ੍ਰੀ, ਨਾਲ ਇੱਕ ਗਿਫਟ ਵੀ ਫ੍ਰੀ।
ਫ੍ਰੀ ਹੈਗਾ ਬਿਲਕੁਲ ਜੀ।
ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਉਹਨੂੰ ਭਾਜੀ?
ਉਹਨਾਂ ਨੂੰ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ,
ਵਾਹ ਜੀ ਵਾਹ, ਜਿਹੜਾ ਵੀ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ ਉਹਨੂੰ ਭਾਜੀ ਵੱਲੋਂ ਸਰਪ੍ਰਾਈਜ਼ ਗਿਫਟ ਦਿੱਤਾ ਜਾਏਗਾ। ਉਹ ਜਿਹੜਾ ਇਹਨਾਂ ਨੂੰ ਆ ਕੇ ਦਿਖਾਏਗਾ ਵੀ ਵੀਡੀਓ ਸ਼ੇਅਰ ਕੀਤੀ ਹੋਈ ਹੈ, ਉਹਨੂੰ ਹੀ ਮਿਲਣਾ ਜੀ।
ਉਹਨੂੰ ਹੀ ਮਿਲਣਾ ਜੀ।
ਵਾਹ ਜੀ ਵਾਹ। ਕਿੰਨੇ ਕੁ ਵੀ ਮਾਡਲ ਲੱਗੇ ਨੇ ਤੁਹਾਡੇ ਕੋਲ ਭਾਜੀ?
ਆਪਣੇ ਕੋਲ ਤੁਹਾਡੇ ਸਾਹਮਣੇ ਨਿਗਾਹ ਮਾਰੋ ਜੀ, ਆਪਣੇ 100 ਪਲੱਸ ਗੱਡੀ ਖੜੀ ਹੈ ਜੀ।
100 ਪਲੱਸ ਗੱਡੀ ਖੜੀ ਹੈ ਜੀ।
ਹਾਂਜੀ, 10 ਮਾਡਲ ਖੜੇ ਆ ਜੀ ਅਲੱਗ-ਅਲੱਗ।
ਕਿਆ ਬਾਤ ਹੈ ਭਾਜੀ।
ਹਾਂਜੀ,
ਹੁਣ ਭਾਜੀ ਆਪਾਂ ਰਿਪੇਅਰਿੰਗ ਵਾਲੀ ਤੁਹਾਡੀ ਸ਼ੋਪ ਤੇ ਚੱਲਦੇ ਹਾਂ, ਉੱਥੇ ਵੇਖਦੇ ਹਾਂ ਤੁਸੀਂ ਕਿਸ ਤਰ੍ਹਾਂ ਦੇ ਪਾਰਟਸ ਰੱਖਦੇ ਹੋ।
ਆਜੋ ਸਰ, ਆਪਾਂ ਸਾਰੇ ਪਾਰਟਸ ਮਿਲ ਜਾਣਗੇ ਜੀ ਤੁਹਾਨੂੰ।
ਵਾਹ ਜੀ ਵਾਹ। ਤਾਂ ਹੁਣ ਜਿਹੜਾ ਕਿ ਖਾਲਸਾ ਈ ਬਾਈਕ ਵਾਲਿਆਂ ਨੇ ਜਿਹੜਾ ਕਿ ਆਫਰਾਂ ਹੀ ਆਫਰਾਂ ਦੇਤੀਆਂ ਇਹਨਾਂ ਭਾਜੀ, ਇੱਕ ਹੀ ਈ ਬਾਈਕ ਨੂੰ ਤਿੰਨ ਤਿੰਨ ਬੰਦੇ ਲੱਗੇ ਖੜੇ ਨੇ।
ਜਨਾਬ ਜੀ, ਆਪਾਂ ਮੁੰਡੇ ਰੱਖੇ ਆ, ਕੰਮ ਵਾਸਤੇ ਰੱਖੇ ਆ ਜੀ।
ਵਾਹ ਜੀ ਵਾਹ, ਇਹ ਮੈਨੂੰ ਲੱਗਦਾ 3-4 ਸਾਲ ਪੁਰਾਣੀ ਹੈ ਜੀ।
ਇਹ ਤਾਂ 6-7 ਸਾਲ ਪੁਰਾਣੀ ਹੈ, 3-4 ਸਾਲ ਨਹੀਂ ਜੀ।
6-7 ਸਾਲ ਪੁਰਾਣੀ ਹੈ ਜੀ, ਹੁਣੇ ਤੱਕ ਚੱਲੀ ਜਾਂਦੀ ਹੈ।
ਬਿਲਕੁਲ ਹੀ ਬਿਲਕੁਲ ਜੀ, ਚੱਲੀ ਜਾਂਦੀ, ਬਿਲਕੁਲ ਚੱਲੀ ਜਾਂਦੀ ਹੈ। ਰਿਪੇਅਰ ਕਰ ਰਹੇ ਹਾਂ ਜੀ ਹੁਣ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਹਾਂਜੀ, ਇਹਦੀ ਪ੍ਰੋਪਰ ਸਰਵਿਸ ਕਰ ਰਹੇ ਹਾਂ ਸਾਰੀ।
ਇਹ ਪੂਰੀ ਨਵੀਂ ਬਣਾ ਦੋਗੇ?
ਬਿਲਕੁਲ ਜੀ ਬਿਲਕੁਲ, ਨਵੀਂ ਬਣਾ ਦਿਆਂਗੇ। ਇਹ 'ਚ ਕੋਈ ਵੀ ਪ੍ਰੋਬਲਮ ਹੈਗੀ, ਸਾਰਾ ਓਕੇ ਕਰਕੇ ਦਵਾਂਗੇ ਜਮਾ।
ਮਤਲਬ ਐ ਲੱਗੇਗਾ ਨਵੀਂ ਚਲਾਉਂਦੇ ਪਏ ਆ।
ਨਵੀਂ ਚਲਾਉਂਦੇ ਪਏ ਆ।
ਵਾਹ ਜੀ ਵਾਹ। ਤਾਂ ਆਓ ਆਓ, ਹੁਣ ਆਪਾਂ ਅੰਦਰ ਚੱਲਦੇ ਆ, ਇਹਨਾਂ ਕੋਲ ਪਾਰਟਸ ਵੇਖਦੇ ਆ ਕਿਸ ਤਰ੍ਹਾਂ ਦੇ ਪਾਰਟਸ ਨੇ ਇਹਨਾਂ ਕੋਲ।
ਹਾਂਜੀ,
ਵਾਹ ਜੀ ਵਾਹ। ਭਾਜੀ, ਇਹ ਕੀ ਰੱਖਿਆ ਹੋਇਆ, ਪਹਿਲੇ ਤਾਂ ਇਹ ਦੱਸੋ ਜੀ।
ਇਹ ਕਸਟਮਰ ਵਾਸਤੇ ਗਿਫਟ ਰੱਖੇ ਹੋਏ ਆ ਜੀ, ਜਿਹੜਾ ਵੀਡੀਓ ਲਾਈਕ ਸ਼ੇਅਰ ਕਰਕੇ ਆਏਗਾ ਉਹ ਗਿਫਟ ਦਿੱਤੇ ਜਾਣਗੇ ਜੀ।
ਤਾਂ ਸਰਪ੍ਰਾਈਜ਼ ਗਿਫਟ ਜਿਹੜੇ ਅਸੀਂ ਦੱਸਦੇ ਸੀ, ਅਸੀਂ ਰਿਵੀਲ ਕਰਨ ਜਾ ਰਹੇ ਹਾਂ, ਇਹ ਗਿਫਟ ਨੇ ਜੀ। ਇਸ ਡੱਬੇ ਦੇ ਵਿੱਚ ਕੀ ਹੈ ਉਹ ਤੁਹਾਨੂੰ ਇੱਥੇ ਹੀ ਪਤਾ ਲੱਗੇਗਾ। ਜਿਹੜਾ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਏਗਾ ਉਹਨੂੰ ਇਹ ਗਿਫਟ ਮਿਲਣ ਜਾ ਰਿਹਾ ਹੈ। ਵਾਹ ਜੀ ਵਾਹ, ਕਿਆ ਬਾਤ ਹੈ ਭਾਜੀ। ਆਪਾਂ ਸਮਾਨ ਵੇਖ ਲਈ ਤੁਹਾਡਾ ਜੀ। ਇਹ ਕੀ ਚੀਜ਼ ਹੈ ਭਾਜੀ?
ਇਹ ਐਕਟਿਵਾ ਦਾ ਲੌਕ ਹੈਗਾ ਵੀਰ ਜੀ।
ਇਹ ਲੋਕ ਹੈ ਜੀ।
ਹਾਂਜੀ, ਲੌਕ ਹੈਗਾ ਜੀ।
ਕਿਆ ਬਾਤ ਹੈ ਭਾਜੀ। ਤਾਂ ਵੇਖੋ ਜੀ, ਇਹਨਾਂ ਕੋਲ ਜਿਹੜਾ ਕਿ ਪੂਰਾ ਸਮਾਨ ਰੱਖਿਆ ਹੋਇਆ। ਭਾਜੀ, ਇੱਕ ਨਾ ਬੰਦੇ ਚਾਰਜਰ ਗੁੰਮ ਹੋ ਜਾਏ, ਚਾਰਜਰ ਚੂਰਜਰ ਮਿਲ ਜਾਣਗੇ?
ਸਾਰਾ ਕੁਝ ਮਿਲ ਜਾਂਦਾ ਜੀ, ਚਾਰਜਰ ਮਿਲ ਜਾਂਦਾ ਕਿਸੇ ਤਰ੍ਹਾਂ ਦਾ, 48, 60, 72 ਕੋਈ ਚਾਹੀਦਾ ਜੀ, ਹਰੇਕ ਤਰ੍ਹਾਂ ਦਾ।
ਇਹ 48, 60, 72 ਚ ਕੀ ਫਰਕ ਹੁੰਦਾ ਜੀ?
ਇਹ 48 ਵਾਲਾ 4 ਬੈਟਰੀ ਲੱਗਦਾ, 60 ਦਾ 5 ਨੂੰ, 72 ਦਾ 6 ਬੈਟਰੀ ਨੂੰ ਲੱਗਦਾ ਜੀ।
ਜੇਕਰ ਹੁਣ ਤੁਹਾਡਾ ਵੀ ਚਾਰਜਰ ਖਰਾਬ ਹੋ ਜਾਂਦਾ, ਤੁਹਾਨੂੰ ਨਹੀਂ ਮਿਲ ਰਿਹਾ, ਤਾਂ ਖਾਲਸਾ ਭਾਜੀ ਦਾ ਨੰਬਰ ਤੁਹਾਨੂੰ ਨੀਚੇ ਡਿਸਪਲੇ ਹੋ ਰਿਹਾ ਹੈ, ਇਹਨਾਂ ਨੂੰ ਜਦੋਂ ਮਰਜ਼ੀ ਫੋਨ ਮਾਰੋ ਤੇ ਆ ਕੇ ਲੈ ਜਾਓ। ਹੋਰ ਕੀ ਕੀ ਪਾਰਟਸ ਹੁੰਦੇ ਨੇ ਭਾਜੀ ਆਪਣੇ ਕੋਲ?
ਆਪਣੇ ਕੋਲੇ ਸਾਰਾ ਜੀ। ਇਹ ਆ ਗਏ ਜੀ ਥਰੋਟਲ ਆ ਗਏ ਹਰੇਕ ਮਾਡਲ ਦੇ ਅਲੱਗ-ਅਲੱਗ ਤਰ੍ਹਾਂ ਦੇ ਜੀ, ਕਿਸੇ ਨੂੰ ਜਿਹੜਾ ਲੱਗਦਾ ਹੈ ਜੀ।
ਜੀ?
ਇਹਦੇ ਵਿੱਚ ਆ ਗਏ ਆਪਣੇ ਕਨਵਰਟਰ ਆ ਗਏ, ਡਿਸਕ ਪੈਡ ਆ ਗਏ ਜੀ।
ਵਾਹ ਜੀ ਵਾਹ
ਹਾਂਜੀ, ਆ ਗਏ ਜੀ। ਆ ਬਾਜ਼ਾਰ 'ਚ ਮਿਲਦਾ ਨਹੀਂਗਾ ਜੀ ਛੇਤੀ ਜੀ, ਕਸਟਮਰ ਨੇ ਲਾਉਣਾ ਹੋਵੇ ਨਾ ਜੀ।
ਜੀ।
ਡਿਸਕ ਕੈਲੀਪਰ ਟੁੱਟ ਜਾਂਦਾ ਜੀ, ਮਿਲਦਾ ਨਹੀਂਗਾ ਜੀ, ਆਪਣੇ ਕੋਲ ਵਾਧੂ ਪਏ ਆ ਜੀ।
ਜੀ। ਵਾਹ ਜੀ ਵਾਹ।
ਆਪਾਂ ਕਸਟਮਰ ਨੂੰ ਇਹ ਨਹੀਂਗਾ ਵੀ ਤੁਹਾਡੀ ਬ੍ਰੇਕ ਨਹੀਂ ਲੱਗਣੀ ਜੀ, ਇਹ ਬਦਲ ਕੇ ਚੇਂਜ ਕਰਕੇ ਕਸਟਮਰ ਨੂੰ ਓਕੇ ਕਰਕੇ ਦਿਓ ਜੀ।
ਜੀ। ਜਿਹੜਾ ਮਰਜ਼ੀ ਤੁਹਾਡੀ ਈ ਬਾਈਕ ਦਾ ਸਮਾਨ ਖਰਾਬ ਹੋ ਗਿਆ ਹੈ, ਕੋਈ ਪਾਰਟਸ ਖਰਾਬ ਹੋ ਗਏ ਨੇ, ਤਾਂ ਭਾਜੀ ਕੋਲ ਆ ਜਾਓ, ਸਹੀ ਕਰਕੇ ਭੇਜਣਗੇ, ਨਾਲੇ ਖੁਸ਼ ਕਰਕੇ ਭੇਜਣਗੇ ਤੁਹਾਨੂੰ, ਨਵੀਂ ਤੁਹਾਡੀ ਈ ਬਾਈਕ ਬਣਾ ਕੇ ਭੇਜਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕੀ ਕਹਿਣਾ ਚਾਹੋਗੇ ਦੀਵਾਲੀ ਮੌਕੇ ਫਾਜ਼ਿਲਕਾ ਵਾਸੀਆਂ ਨੂੰ?
ਵੀਰ ਜੀ, ਇੱਕ ਵਾਰੀ ਖਾਲਸਾ ਬਾਈਕ ਤੇ ਆ ਕੇ ਸਾਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਜ਼ਰੂਰ ਦਿਓ।
ਇੱਕ ਵਾਰੀ ਫੇਰ ਆਪਣੀ ਦੁਕਾਨ ਦਾ ਐਡਰੈਸ ਦੱਸ ਦਿਓ ਭਾਜੀ।
ਖਾਲਸਾ ਈ ਬਾਈਕ, ਨੇੜੇ ਟੀਵੀ ਟਾਵਰ।
ਭਾਜੀ ਸਾਰਾ ਕੁਝ ਤਾਂ ਦੱਸਤਾ, ਪਰ ਮੇਰੇ ਕੋਲ ਪੈਸੇ ਤਾਂ ਹੈ ਨਹੀਂ ਭਾਜੀ, ਜਾਂ ਕਿਸੇ ਕੋਲ ਪੈਸੇ ਨਾ ਹੋਣ ਫੇਰ ਬੰਦਾ ਐਕਟਿਵਾ ਨਹੀਂ ਲੈ ਸਕਦਾ।
ਹਾਂਜੀ, ਤੁਸੀਂ ਵਹੀਕਲ ਲਵੋ, ਤੁਹਾਨੂੰ ਦੇ ਕੇ ਤੋਰਾਂਗੇ ਜੀ।
ਦੇ ਕੇ ਤੋਰੋਗੇ ਜੀ ਬਿਨਾਂ ਪੈਸੇ ਦੇ?
ਬਿਲਕੁਲ ਬਿਲਕੁਲ, ਬਿਨਾਂ ਪੈਸਿਆਂ ਦੇ ਕੇ ਤੋਰਾਂਗੇ ਜਨਾਬ ਜੀ।
ਐਵੇਂ ਕਿਵੇਂ ਭਾਜੀ?
ਆਪਣੇ ਕੋਲੇ ਬਜਾਜ ਕਾਰਡ ਹੋ ਜਾਂਦਾ ਜੀ 0% ਤੇ।
ਵਾਹ ਜੀ ਵਾਹ। ਹੁਣ ਤੁਹਾਡੇ ਕੋਲ ਪੈਸੇ ਨਹੀਂ ਵੀ ਹੈਗੇ ਤਾਂ ਵੀ ਭਾਜੀ ਖੁਸ਼ ਕਰਕੇ ਭੇਜਣਗੇ, ਕਿਉਂਕਿ 1 ਰੁਪਏ ਲਿਆਉਣ ਦੀ ਲੋੜ ਨਹੀਂ, ਡਾਊਨ ਪੇਮੈਂਟ 1 ਰੁਪਏ ਵੀ ਨਹੀਂ ਹੈਗੀ। ਸਿੱਧਾ ਵਹੀਕਲ ਲੈ ਕੇ ਜਾਓ ਤੇ ਘਰਦਿਆਂ ਨੂੰ ਵੀ ਖੁਸ਼ ਕਰੋ ਤੇ ਆਪ ਵੀ ਖੁਸ਼ ਹੋ।
ਖੁਸ਼ ਹੋਵੋ, ਬਿਲਕੁਲ ਬਿਲਕੁਲ ਜੀ।
ਵਾਹ ਜੀ ਵਾਹ। ਤਾਂ ਜਲਦੀ ਤੋਂ ਜਲਦੀ ਪਹੁੰਚ ਜਾਓ ਖਾਲਸਾ ਈ ਬਾਈਕ, ਟੀਵੀ ਟਾਵਰ ਦੇ ਇੱਕਦਮ ਨੇੜੇ ਹੀ ਜਿਹੜਾ ਕਿ ਇਹਨਾਂ ਦੀ ਸ਼ੋਪ ਬਣੀ ਹੋਈ ਹੈ। ਕਾਲ ਕਰਕੇ ਤੁਸੀਂ ਆ ਸਕਦੇ ਹੋ, ਭਾਜੀ ਤੁਹਾਨੂੰ ਪਿਕਅਪ ਵੀ ਕਰਨ ਆ ਜਾਣਗੇ। ਤੇ ਇਸੇ ਤਰ੍ਹਾਂ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਤੁਹਾਡਾ ਆਪਣਾ ਚੈਨਲ RB live media, ਤੁਹਾਡਾ ਆਪਣਾ ਚੈਨਲ।